ਬੰਦੇ ਛੱਡੋ, ਹੁਣ ਤਾਂ ਔਰਤਾਂ ਵੀ ਕਰਦੀਆਂ ਨੇ ਸ਼ਰਾਬ ਦੀ ਤਸਕਰੀ। ਧਾਰੀਵਾਲ ਪੁਲਿਸ ਦੇ ਅੜਿੱਕੇ ਚੜ੍ਹੀ ਸ਼ਰਾਬ ਸਮੇਤ ਐਕਟਿਵਾ ਸਵਾਰ ਔਰਤ। ਜ਼ਿਲ੍ਹਾ ਗੁਰਦਾਸਪੁਰ ਨਾਜਾਇਜ਼ ਸ਼ਰਾਬ ਦੀ ਵਿਕਰੀ ਦੇ ਲਈ ਬਦਨਾਮ ਹੀ ਰਿਹਾ ਹੈ, ਪਰ ਪੁਲਿਸ ਦੀ ਸਖਤੀ ਦੇ ਚੱਲਦੇ ਇਸ ਧੰਦੇ ਵਿੱਚ ਕਾਫੀ ਕਮੀ ਆਈ ਸੀ। ਹੁਣ ਨਾਜਾਇਜ਼ ਸ਼ਰਾਬ ਵੇਚਣ ਵਾਲੇ ਪੁਲਿਸ ਤੋਂ ਬਚਣ ਲਈ ਵੱਖ-ਵੱਖ ਤਰਕੀਬਾਂ ਲਗਾਉਂਦੇ ਨੇ। ਧੰਦੇ ਵਿੱਚ ਔਰਤਾਂ ਨੂੰ ਵੀ ਸ਼ਾਮਲ ਕੀਤਾ ਜਾ ਰਿਹਾ ਹੈ। ਜਿੱਥੇ ਪਹਿਲਾਂ ਔਰਤਾਂ ਸਿਰਫ ਘਰ ਦੇ ਵਿੱਚ ਸ਼ਰਾਬ ਵੇਚਣ ਦਾ ਕੰਮ ਕਰਦੀਆਂ ਸੀ, ਹੁਣ ਉਹ ਸ਼ਰਾਬ ਦੀ ਤਸਕਰੀ ਵੀ ਕਰਨ ਲੱਗ ਪਈਆਂ ਨੇ। ਥਾਣਾ ਧਾਰੀਵਾਲ ਦੀ ਪੁਲਿਸ ਦੀ ਇੱਕ ਅਜਿਹੀ ਹੀ ਐਕਟਿਵਾ ਸਵਾਰ ਔਰਤ ਨੂੰ ਖੁੰਡਾ ਪੁਲ ਦੇ ਥੱਲਿਓਂ ਜਾਂਦੇ ਹੋਏ ਵੇਖਿਆ। ਅਸਲ ਦੇ ਵਿੱਚ ਔਰਤ ਨੇ ਪੁਲਿਸ ਨੂੰ ਦੇਖ ਕੇ ਘਬਰਾ ਕੇ ਮੁੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਸ਼ੱਕ ਪੈਣ ਤੇ ਉਸ ਦਾ ਤੁਰੰਤ ਪਿੱਛਾ ਕੀਤਾ ਗਿਆ ਤੇ ਉਸ ਨੂੰ ਫੜ ਲਿਆ ਗਿਆ। ਤਲਾਸ਼ੀ ਲਈ ਗਈ ਤਾਂ ਉਸ ਦੀ ਸਕੂਟਰੀ ਦੇ ਵਿੱਚੋਂ ਅੱਸੀ ਬੋਤਲਾਂ ਨਾਜਾਇਜ਼ ਸ਼ਰਾਬ ਬਰਾਮਦ ਹੋਈ। ਔਰਤ ਦਾ ਨਾਮ ਰਾਜ ਕੌਰ ਪਤਨੀ ਲੇਟ ਜਸਪਾਲ ਸਿੰਘ ਵਾਸੀ ਪਿੰਡ ਮੌਜਪੁਰ ਵ- ਦੱਸਿਆ ਜਾ ਰਿਹਾ ਹੈ। ਐਸਐਚਓ ਬਲਜੀਤ ਕੌਰ ਨੇ ਦੱਸਿਆ ਕਿ ਔਰਤ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰ ਉਹ ਕਿੱਥੇ-ਕਿੱਥੇ ਇਹ ਨਾਜਾਇਜ਼ ਸ਼ਰਾਬ ਦੀਆਂ ਬੋਤਲਾਂ ਨੂੰ ਪਹੁੰਚਾਉਂਦੀ ਸੀ।
ਇਹਦੇ ਵਿੱਚ ਅਹ, ਇਹ ਰਾਜ ਕੌਰ ਲੇਡੀਜ਼ ਹੈਗੀ ਆ, ਮੌਜਪੁਰ ਦੀ ਰਹਿਣ ਵਾਲੀ ਹੈਗੀ ਆ, ਜਿਹੜੀ ਉੱਥੋਂ ਮੌਜਪੁਰ ਤੋਂ ਅਹ, ਇੱਥੇ ਸਪਲਾਈ ਕਰਦੀ ਸੀਗੀ ਅਹ, ਧਾਰੀਵਾਲ ਆ ਕੇ ਅਹ, ਸ਼ਰਾ- ਅਹ, ਸ਼ਰਾਬ, ਜਿਹਦੇ ਵਿੱਚ ਜਿਹਦੇ ਕੋਲੋਂ ਅਸੀਂ ਉਹਦੀ ਇੱਕ ਅਹ, ਐਕਟਿਵਾ ਸਕੂਟਰੀ ਤੇ ਅੱਸੀ ਬੋਤਲਾਂ ਜਿਹੜੀਆਂ ਹੈਗੀਆਂ ਵਾ ਸ਼ਰਾਬ ਜਿਹੜੀ ਹੈਗੀ ਉਹਦੇ ਕੋਲ ਫੜੀ ਆ ਤੇ ਉਹਨੂੰ ਅਸੀਂ ਕੋਰਟ ਵਿੱਚ ਪੇਸ਼ ਕਰ ਦਿੱਤਾ ਗਿਆ।
ਮਾਰ ਕੇ ਦੀ?
ਨਹੀਂ, ਦੇਸੀ ਦੇਸੀ ਉਹਨਾਂ ਨੇ ਆਪ ਤਿਆਰ ਕੀਤੀ ਹੋਈ।
ਓਕੇ।
ਹਾਂ, ਪਹਿਲੇ ਵੀ ਪਹਿਲੇ ਵੀ ਇੱਕ ਕੇਸ ਰਜਿਸਟਰ ਆ ਉੱਤੇ।
ਜੀ।
ਅਲੱਗ-ਅਲੱਗ ਜਗ੍ਹਾ ਤੇ ਜਿੱਦਾਂ ਹੈਗੇ ਆ ਉਹ ਸ਼ਰਾਬ ਦਿੰਦੀ ਸੀ। ਅਹ ਅਸੀਂ ਨਾਕਾ ਲਾਇਆ ਹੋਇਆ ਸੀਗਾ ਤੇ ਅਹ ਖੁੰਡਾ ਪੁਲ ਹੈਗਾ ਜਿਹੜਾ, ਉੱਥੇ ਨਾਕਾ ਲਾਇਆ ਹੋਇਆ ਸੀ।
ਕਿਸ ਜਗ੍ਹਾ ਤੇ ਜੀ? ਜੀ।
ਉੱਥੇ ਜਦੋਂ ਅਸੀਂ ਚੈਕਿੰਗ ਕੀਤੀ ਤਾਂ ਥੋੜਾ ਇਹਨੇ ਕੋਸ਼ਿਸ਼ ਕੀਤੀ ਵੀ ਮੈਂ ਭੱਜਾਂ, ਫਿਰ ਸਾਨੂੰ ਥੋੜਾ ਸ਼ੱਕ ਹੋ ਗਿਆ ਤੇ ਉਹਦੇ ਦੌਰਾਨ ਸਾਨੂੰ ਅਹ, ਅਸੀਂ ਉਹਦਾ ਪਿੱਛਾ ਕੀਤਾ, ਜਿਹੜੀ ਕਿ ਉਹ ਲੇਡੀਜ਼ ਹੋਣ ਕਰਕੇ ਘਬਰਾ ਗਈ ਤੇ ਉਹ ਫਿਰ ਉਹ ਸਾਡੇ ਕੋਲੋਂ ਅਸੀਂ ਜਲਦੀ ਫੜ
ਬੰਦੇ ਛੱਡੋ, ਹੁਣ ਤਾਂ ਔਰਤਾਂ ਵੀ ਕਰਦੀਆਂ ਨੇ ਸ਼ਰਾਬ ਦੀ ਤਸਕਰੀ। ਧਾਰੀਵਾਲ ਪੁਲਿਸ ਦੇ ਅੜਿੱਕੇ ਚੜ੍ਹੀ ਸ਼ਰਾਬ ਸਮੇਤ ਐਕਟਿਵਾ ਸਵਾਰ ਔਰਤ। ਜ਼ਿਲ੍ਹਾ ਗੁਰਦਾਸਪੁਰ ਨਾਜਾਇਜ਼ ਸ਼ਰਾਬ ਦੀ ਵਿਕਰੀ ਦੇ ਲਈ ਬਦਨਾਮ ਹੀ ਰਿਹਾ ਹੈ, ਪਰ ਪੁਲਿਸ ਦੀ ਸਖਤੀ ਦੇ ਚੱਲਦੇ ਇਸ ਧੰਦੇ ਵਿੱਚ ਕਾਫੀ ਕਮੀ ਆਈ ਸੀ। ਹੁਣ ਨਾਜਾਇਜ਼ ਸ਼ਰਾਬ ਵੇਚਣ ਵਾਲੇ ਪੁਲਿਸ ਤੋਂ ਬਚਣ ਲਈ ਵੱਖ-ਵੱਖ ਤਰਕੀਬਾਂ ਲਗਾਉਂਦੇ ਨੇ। ਧੰਦੇ ਵਿੱਚ ਔਰਤਾਂ ਨੂੰ ਵੀ ਸ਼ਾਮਲ ਕੀਤਾ ਜਾ ਰਿਹਾ ਹੈ। ਜਿੱਥੇ ਪਹਿਲਾਂ ਔਰਤਾਂ ਸਿਰਫ ਘਰ ਦੇ ਵਿੱਚ ਸ਼ਰਾਬ ਵੇਚਣ ਦਾ ਕੰਮ ਕਰਦੀਆਂ ਸੀ, ਹੁਣ ਉਹ ਸ਼ਰਾਬ ਦੀ ਤਸਕਰੀ ਵੀ ਕਰਨ ਲੱਗ ਪਈਆਂ ਨੇ। ਥਾਣਾ ਧਾਰੀਵਾਲ ਦੀ ਪੁਲਿਸ ਦੀ ਇੱਕ ਅਜਿਹੀ ਹੀ ਐਕਟਿਵਾ ਸਵਾਰ ਔਰਤ ਨੂੰ ਖੁੰਡਾ ਪੁਲ ਦੇ ਥੱਲਿਓਂ ਜਾਂਦੇ ਹੋਏ ਵੇਖਿਆ। ਅਸਲ ਦੇ ਵਿੱਚ ਔਰਤ ਨੇ ਪੁਲਿਸ ਨੂੰ ਦੇਖ ਕੇ ਘਬਰਾ ਕੇ ਮੁੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਸ਼ੱਕ ਪੈਣ ਤੇ ਉਸ ਦਾ ਤੁਰੰਤ ਪਿੱਛਾ ਕੀਤਾ ਗਿਆ ਤੇ ਉਸ ਨੂੰ ਫੜ ਲਿਆ ਗਿਆ। ਤਲਾਸ਼ੀ ਲਈ ਗਈ ਤਾਂ ਉਸ ਦੀ ਸਕੂਟਰੀ ਦੇ ਵਿੱਚੋਂ ਅੱਸੀ ਬੋਤਲਾਂ ਨਾਜਾਇਜ਼ ਸ਼ਰਾਬ ਬਰਾਮਦ ਹੋਈ। ਔਰਤ ਦਾ ਨਾਮ ਰਾਜ ਕੌਰ ਪਤਨੀ ਲੇਟ ਜਸਪਾਲ ਸਿੰਘ ਵਾਸੀ ਪਿੰਡ ਮੌਜਪੁਰ ਵ- ਦੱਸਿਆ ਜਾ ਰਿਹਾ ਹੈ। ਐਸਐਚਓ ਬਲਜੀਤ ਕੌਰ ਨੇ ਦੱਸਿਆ ਕਿ ਔਰਤ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰ ਉਹ ਕਿੱਥੇ-ਕਿੱਥੇ ਇਹ ਨਾਜਾਇਜ਼ ਸ਼ਰਾਬ ਦੀਆਂ ਬੋਤਲਾਂ ਨੂੰ ਪਹੁੰਚਾਉਂਦੀ ਸੀ।